ਮਤਲਬ ਹਰ ਇੱਕ ਬੰਦੇ ਨੂੰ ਅਸੀਂ ਜਾ ਕੇ ਉਹ ਆਰਡਰ ਵੀ ਦਿਖਾਏ ਹੋਏ ਆ, ਚਿਪਕਾਏ ਵੀ ਹੋਏ ਆ। ਜੇ ਇਸ ਤੋਂ ਬਾਅਦ ਵੀ ਕਰਨਗੇ ਤੇ ਫਿਰ ਅਸੀਂ ਜਿਹੜੀ ਉਹ FIR ਦਰਜ ਜ਼ਰੂਰ ਕਰਾਂਗੇ।
ਜਦੋਂ ਅਸੀਂ ਚੰਡੀਗੜ੍ਹ ਚੱਲ ਜਾਂਦੇ ਆ ਤਾਂ ਆਪਣੇ ਆਪ ਹੀ ਰੂਲ ਫੋਲੋ ਸ਼ੁਰੂ ਹੋ ਜਾਂਦੇ ਨੇ, ਪਰ ਅੰਮ੍ਰਿਤਸਰ ਹੋਇਆ ਜਾਂ Punjab ਦੇ ਵਿੱਚ ਇਸ ਤਰ੍ਹਾਂ ਦੇ ਨਾ ਰੂਲ ਬਣਦਾ।
ਹੁਣ ਮੈਂ ਇਹੋ ਹੀ ਤੁਹਾਡੀ ਗੱਲ ਤੇ ਗੱਲ ਕਰਨ ਲੱਗੀ ਆ, ਹਰ ਜਗ੍ਹਾ ਤੇ ਅਮੀਰੀ ਗਰੀਬੀ ਤੇ ਗੁਰੂ ਮਹਾਰਾਜ ਨੇ ਦਿੱਤੀ ਹੋਈ ਨਾ, ਚੰਡੀਗੜ੍ਹ ਵਿੱਚ ਵੀ ਤੇ ਹੋਣਗੇ ਨਾ। ਮਿਹਨਤ ਕਰਦੇ ਆ, ਮੈਂ ਮੰਨਦੀ ਹਾਂ ਮਿਹਨਤ ਕਰਦੇ, ਜਦੋਂ ਉਹਨਾਂ ਨੂੰ ਜਗ੍ਹਾ ਦਿੰਦੇ ਫਿਰ ਉਸ ਜਗ੍ਹਾ ਤੇ ਜਾਂਦੇ ਕਿਉਂ ਨਹੀਂ? ਉਸ ਜਗ੍ਹਾ ਤੇ ਜਾਣ। ਪਲੱਸ ਜਦੋਂ ਤੁਸੀਂ ਇਹ ਇਸ ਤਰ੍ਹਾਂ ਦੀ ਇਨਕਰੋਚਮੈਂਟ ਕਰਦੇ, ਜੇ ਰੱਬ ਨਾ ਕਰੇ ਕੋਈ ਇੰਨਾ ਸੀਰੀਅਸ ਬੰਦਾ ਐਂਬੂਲੈਂਸ 'ਚ ਹੋਵੇ, ਬਲੌਕ ਹੋਇਆ ਹੋਵੇ, ਕਿ ਕੋਈ ਸਹੀ ਸਮੇਂ ਤੇ ਨਾ ਜਾ ਸਕੇ, ਤੇ ਫਿਰ ਕੀ ਇਹ ਵੀ ਤੇ ਵੇਖੋ ਨਾ ਜਾਂ ਇਹਨਾਂ
ਅੱਜ ਚੇਤਾਵਨੀ ਦੇ ਦਿੱਤੀ ਗਈ ਹੈ, ਜੇ ਇਸ ਤੋਂ ਬਾਅਦ ਵੀ ਨਹੀਂ ਹਟਦੇ ਤਾਂ ਫਿਰ ਕੀ ਉਹ ਹੋਣਾ ਹੈ?
ਨਹੀਂ, ਅੱਜ ਅਸੀਂ ਕਾਰਵਾਈ ਵੀ ਕਰਾਂਗੇ। ਆਲਰੇਡੀ ਸਾਡੀ 9 ਤਰੀਕ ਤੋਂ ਲੈ ਕੇ ਕੱਲ ਤੱਕ ਅਸੀਂ ਸਾਰਿਆਂ ਨਾਲ ਗੱਲਬਾਤ ਕੀਤੀ ਹੋਈ ਹੈ ਔਰ ਸਾਰਿਆਂ ਨੂੰ ਦੱਸਿਆ ਹੋਇਆ, ਇੱਕ ਇੱਕ ਸ਼ਾਪ ਤੇ ਜਾ ਕੇ ਗੱਲ ਕੀਤੀ, ਨਾਲ ਮੇਰੇ ਸਾਰੇ ਜ਼ੋਨ ਇੰਚਾਰਜ ਸੀਗੇ, ਵੱਖਰੀਆਂ ਵੱਖਰੀਆਂ ਇਹਨਾਂ ਨੇ ਮੇਰੇ ਨਾਲ ਵੀ ਕੀਤਾ, ਆਪ ਆਪਣੇ ਏਰੀਆ ਦੇ ਵਿੱਚ ਵੀ ਕੀਤਾ ਹੋਇਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ, ਤੁਸੀਂ ਜੁੜੇ ਹੋ On Air channel ਦੇ ਨਾਲ। ਅੰਮ੍ਰਿਤਸਰ ਦੇ ਵਿੱਚ ਜਿਹੜੇ ਨਜਾਇਜ਼ ਕਬਜ਼ੇ ਹੋ ਰਹੇ ਨੇ ਜਾਂ ਰੇਹੜੀਆਂ ਨਜਾਇਜ਼ ਲਾਈਆਂ ਜਾ ਰਹੀਆਂ ਨੇ, ਉਹਨਾਂ ਦੇ ਉੱਪਰ ਵੀ ਅੱਜ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਜਿਹੜੇ ਐਸਪੀ ਮੈਮ ਨੇ ਅਮਨਦੀਪ ਵੱਲੋਂ ਜਿਹੜਾ ਇੱਕ ਪੋਸਟਰ ਦਾ ਹੀ ਚਿਪਕਾਏ ਜਾ ਰਹੇ ਨੇ, ਜਿਨ੍ਹਾਂ ਨੇ ਨਜਾਇਜ਼ ਰੇਹੜੀਆਂ ਲਾਈਆਂ ਹੋਈਆਂ ਨੇ ਜਾਂ ਰੋਡ ਦੇ ਉੱਪਰ ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਉਹਨਾਂ ਨੂੰ ਚੇਤਾਵਨੀ ਦਿੱਤੀ ਜਾ ਰਹੀ ਹੈ ਤੇ ਸਮਝਾਇਆ ਵੀ ਜਾ ਰਿਹਾ ਕਿ ਨਜਾਇਜ਼ ਰੋਡ ਦੇ ਉੱਪਰ ਜਿਹੜੇ ਕਬਜ਼ੇ ਨੇ ਇਹ ਨਹੀਂ ਹੋਣੇ ਚਾਹੀਦੇ, ਜਿਸ ਨੂੰ ਲੈ ਕੇ ਅੱਜ ਭਾਰੀ ਪੁਲਿਸ ਬਲ ਦੇ ਨਾਲ ਜਿਹੜੇ ਐਸਪੀ ਮੈਡਮ ਜਿਹੜੇ ਨੇ ਉਹ ਸਮਝਾਉਂਦੇ ਹੋਏ ਨਜ਼ਰ ਆ ਰਹੇ ਨੇ। ਰੋਡ ਦੇ ਉੱਪਰ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ, ਅੰਮ੍ਰਿਤਸਰ ਦੀਆਂ ਇਹ ਤਸਵੀਰਾਂ ਨੇ ਲਾਰੈਂਸ ਰੋਡ ਦੀਆਂ, ਜਿੱਥੇ ਕਿ ਨਜਾਇਜ਼ ਕਬਜ਼ੇ ਜਿਹੜੇ ਨੇ ਰੇਹੜੀਆਂ ਵਾਲਿਆਂ ਨੇ, ਫੜੀ ਵਾਲਿਆਂ ਨੇ ਜਾਂ ਦੁਕਾਨਾਂ ਵਾਲਿਆਂ ਨੇ ਕੀਤੇ ਨੇ, ਉਹਨਾਂ ਦੇ ਉੱਪਰ ਅੱਜ ਵੱਡੀ ਕਾਰਵਾਈ ਹੁੰਦੀ ਨਜ਼ਰ ਆ ਰਹੀ ਹੈ। ਸਾਡੇ ਨਾਲ ਐਸਪੀ ਮੈਡਮ ਅਮਨਦੀਪ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮੈਮ, ਕਿਵੇਂ ਦੇਖ ਰਹੇ ਹੋ ਜੀ, ਟ੍ਰੈਫਿਕ ਦੀ ਸਮੱਸਿਆ ਵੀ ਵੱਧਦੀ ਜਾ ਰਹੀ ਹੈ ਤੇ ਰੇਹੜੀ ਫੜੀ ਵਾਲਿਆਂ ਨੇ ਵੀ ਜਿਹੜਾ ਇਹ ਬਹੁਤ ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਕਿਵੇਂ ਇਹਨਾਂ ਨੂੰ ਠੱਲ ਪਾਈ?
ਕੁਝ ਸਮੇਂ ਪਹਿਲਾਂ ਮਾਨਯੋਗ ਸਾਡੇ ਕਮਿਸ਼ਨਰ ਸ੍ਰੀ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਨਾਲ ਵੀ ਗੱਲ ਹੋਈ ਸੀਗੀ ਕਿ ਸਾਨੂੰ ਇਸ ਤੋਂ ਬਹੁਤ ਪ੍ਰੋਬਲਮ ਆਉਂਦੀ ਆ ਕਿ ਜਦੋਂ ਅਸੀਂ ਜਾਂਦੇ ਆ ਇਨਕਰੋਚਮੈਂਟ ਕਰਨ ਵਾਸਤੇ ਜਾਂਦੇ ਆ ਕਾਰਪੋਰੇਸ਼ਨ ਦੇ ਨਾਲ ਤੇ ਸਮਾਨ ਅੰਦਰ ਹੋ ਜਾਂਦਾ, ਜਦੋਂ ਅਸੀਂ ਆਉਂਦੇ ਹਾਂ ਤੇ ਫਿਰ ਬਾਹਰ ਨਿਕਲ ਜਾਂਦਾ। ਉਹਦੇ ਨਾਲ ਫਿਰ ਸਾਨੂੰ ਅਗਲੇ ਦਿਨ ਨੈਕਸਟ ਡੇ ਫਿਰ ਜ਼ੀਰੋ ਤੋਂ ਸ਼ੁਰੂ ਕਰਨਾ, ਫਰਕ ਤੇ ਪੈਂਦਾ ਸੀਗਾ ਮਗਰ ਉਹ 100% ਨਹੀਂ ਪੈਂਦਾ। ਫਿਰ ਸੀਪੀ ਸਾਹਿਬ ਨਾਲ ਜਦੋਂ ਗੱਲ ਕੀਤੀ, ਡੀਸੀਪੀ ਮੈਡਮ ਡੀਸੀ ਨਾਲ ਗੱਲ ਕੀਤੀ ਉਹਨਾਂ ਨੇ ਕਿ ਇਸ ਤਰ੍ਹਾਂ ਕਰਕੇ ਆਹ ਪ੍ਰੋਬਲਮ ਆਉਂਦੀ ਆ, ਉਹਦੇ ਨਾਲ ਫਿਰ ਉਹਦੇ ਨਾਲ ਜਦੋਂ ਗੱਲਬਾਤ ਹੋਈ ਉਹਨਾਂ ਨੇ ਫਿਰ ਦੱਸਿਆ ਕਿ ਆਲਰੇਡੀ ਸਾਨੂੰ ਜਿਹੜੀਆਂ ਇਹ ਪ੍ਰੋਬਲਮ ਦਾ ਬਹੁਤ ਸਾਰਾ ਸਾਹਮਣਾ ਕਰਨਾ ਪੈਂਦਾ, ਜਿੱਥੇ ਤੋਂ ਬਾਰ-ਬਾਰ ਲੋਕ ਜਿਹੜੇ ਆ ਮੰਨਦੇ ਨਹੀਂ ਕਹਿਣਾ। ਫਿਰ ਇਹਦੇ ਵਿੱਚ 163 BNSS ਦਾ ਜਿਹੜਾ ਵਾ ਉਹ ਉਹਨਾਂ ਨੇ ਇੱਕ ਆਰਡਰ ਕੱਢਿਆ ਹੋਇਆ, ਜਿਹੜਾ ਪਹਿਲਾਂ 144 CRPC ਦਾ ਹੁੰਦਾ ਸੀਗਾ। ਮਾਨਯੋਗ ਡੀਸੀ ਮੈਮ ਦਾ ਆਰਡਰ ਹੈਗਾ ਕਿ ਜਿੰਨੀਆਂ ਵੀ ਰੋਡਸ ਦੇ ਨਾਲ ਬਣੇ ਹੋਏ ਫੁੱਟਪਾਥ ਦੁਕਾਨਦਾਰਾਂ ਨੇ ਇਨਕਰੋਚਮੈਂਟ ਜਾਂ ਕਬਜ਼ਾ ਕੀਤਾ ਹੋਇਆ ਜਾਂ ਆਪਣੀਆਂ ਜਿਹੜੀਆਂ ਰੇਹੜੀਆਂ ਨਾਲ ਲਵਾ ਕੇ ਉਹਨਾਂ ਕੋਲ ਪੈਸੇ ਲੈਂਦੇ, 500 ਰੁਪਏ ਤੋਂ 1000 ਰੁਪਏ ਦੇ ਵਿੱਚ ਵਿੱਚ ਉਹ ਪੈਸੇ ਲੈਂਦੇ ਆ, ਔਰ ਉਹਦੇ ਨਾਲ ਜਿਹੜੀਆਂ ਸਾਨੂੰ ਜਿਹੜੀਆਂ ਪ੍ਰੋਬਲਮ ਆਉਂਦੀਆਂ ਸੀਗੀਆਂ। ਔਰ ਇਹਦੇ ਨਾਲ ਹੁਣ ਜੇ ਅਸੀਂ ਆਲਰੇਡੀ ਜਿਹੜੇ ਇਹ ਸੀਗੀਆਂ ਜਿਹੜੀਆਂ ਇਨਕਰੋਚਮੈਂਟਾਂ, ਜਿਹੜੀਆਂ ਆਰਡਰ ਕੱਢੇ ਸੀਗੇ, ਸਾਰੀਆਂ 9 ਤਰੀਕ ਤੇ ਮੈਡਮ ਵੱਲੋਂ ਆਰਡਰ ਕੱਢੇ ਹੋਏ ਆ। ਅਸੀਂ ਸਾਰੇ ਦੁਕਾਨਦਾਰਾਂ ਨੂੰ ਇਹ ਕਿਹਾ ਹੋਇਆ ਕਿ ਜਿੱਥੇ ਤੱਕ ਉਹਨਾਂ ਦਾ ਸ਼ਟਰ ਹੈਗਾ, ਉਹਦੇ ਅੰਦਰ ਸਮਾਨ ਰੱਖਣ। ਰੇਹੜੀ ਵਾਲੇ ਕੋਲ ਜੇ ਪੈਸਾ ਲਿਆ ਤੇ ਜੇ FIR ਦਰਜ ਹੋਊਗੀ, ਜੇ ਰੇਹੜੀ ਵਾਲੇ ਨੇ ਬਾਹਰ ਰੇਹੜੀ ਲਾਈ ਹੋਊਗੀ, FIR ਰੇਹੜੀ ਵਾਲੇ ਤੇ ਵੀ ਹੋਊਗੀ ਤੇ ਨਾਲ ਉਹਦਾ ਵੀ ਨਾਂ ਹੋਊਗਾ, ਮਾਲਕ ਦਾ ਵੀ ਨਾਲ ਹੋਊ। ਔਰ ਮਾਲਕਾਂ ਨੂੰ ਵੀ ਇਹ ਗੱਲ ਕਹੀ, ਜਿੰਨੇ ਵੀ ਦੁਕਾਨਦਾਰ ਹੈਗੇ, ਦੁਕਾਨਦਾਰਾਂ ਨੂੰ ਇਹ ਕਿਹਾ ਵੀ ਆਪਣਾ ਸਮਾਨ ਸ਼ਟਰ ਦੇ ਅੰਦਰ ਲਾਓ, ਨਾ ਕਿ ਤੁਸੀਂ ਬਾਹਰ ਲਾਓਗੇ। ਅਗਰ ਤੁਸੀਂ ਬਾਹਰ ਲਾਇਆ ਤੇ ਇਸ ਤੋਂ ਬਾਅਦ ਅਸੀਂ FIR ਦਰਜ ਕਰਾਂਗੇ। ਔਰ ਆਲਰੇਡੀ ਸਾਡੇ ਸਾਰੇ ਤਕਰੀਬਨ ਜਿੰਨੇ ਵੀ ਮੇਨ ਬਾਜ਼ਾਰ ਆ, ਸਾਡੇ ਜ਼ੋਨ ਇੰਚਾਰਜਾਂ ਨੇ ਨਾਲ ਲਾ ਕੇ ਜਿੰਨੇ ਵੀ ਮੈਮ ਨੇ ਆਰਡਰ ਕੱਢੇ ਹੋਏ ਸੀਗੇ, ਉਹਦੇ ਵਿੱਚ ਲਿਖਿਆ ਵੀ ਹੋਇਆ ਵੀ ਤੁਸੀਂ ਆਰਡਰ ਇਹਨਾਂ ਨੂੰ ਚਿਪਕਾਓਗੇ। ਆਲਰੇਡੀ ਸਾਰੇ ਅਸੀਂ ਆਰਡਰ ਚਿਪਕਾ ਦਿੱਤੇ ਆ, ਸਾਰੀਆਂ ਜਿੰਨੀਆਂ ਵੀ ਐਸੋਸੀਏਸ਼ਨ ਆ ਜਾਂ ਇਹਨਾਂ।
ਮਤਲਬ ਅੱਜ ਚੇਤਾਵਨੀ ਦੇ ਦਿੱਤੀ ਗਈ ਹੈ, ਜੇ ਇਸ ਤੋਂ ਬਾਅਦ ਵੀ ਨਹੀਂ ਹਟਦੇ ਤਾਂ ਫਿਰ ਕੀ ਉਹ ਹੋਣਾ ਹੈ?
ਨਹੀਂ, ਅੱਜ ਅਸੀਂ ਕਾਰਵਾਈ ਵੀ ਕਰਾਂਗੇ। ਆਲਰੇਡੀ ਸਾਡੀ 9 ਤਰੀਕ ਤੋਂ ਲੈ ਕੇ ਕੱਲ ਤੱਕ ਅਸੀਂ ਸਾਰਿਆਂ ਨਾਲ ਗੱਲਬਾਤ ਕੀਤੀ ਹੋਈ ਹੈ ਔਰ ਸਾਰਿਆਂ ਨੂੰ ਦੱਸਿਆ ਹੋਇਆ, ਇੱਕ ਇੱਕ ਸ਼ਾਪ ਤੇ ਜਾ ਕੇ ਗੱਲ ਕੀਤੀ। ਨਾਲ ਮੇਰੇ ਸਾਰੇ ਜ਼ੋਨ ਇੰਚਾਰਜ ਸੀਗੇ, ਵੱਖਰੀਆਂ ਵੱਖਰੀਆਂ ਇਹਨਾਂ ਨੇ ਮੇਰੇ ਨਾਲ ਵੀ ਕੀਤਾ, ਆਪ ਆਪਣੇ ਏਰੀਏ ਦੇ ਵਿੱਚ ਵੀ ਕੀਤਾ ਹੋਇਆ। ਸਾਰਿਆਂ ਨੂੰ ਇਸ ਚੀਜ਼ ਨੂੰ ਇਹ ਨੌਲੇਜ ਇਹਨਾਂ ਦੇ ਧਿਆਨ 'ਚ ਲਿਆਉਣ ਵਾਸਤੇ ਦੱਸਿਆ ਹੋਇਆ। ਈਵਨ ਕਿ ਸਾਡੀਆਂ ਜਿਹੜੀਆਂ ਗੱਡੀਆਂ ਵੀ ਜ਼ੋਨ ਇੰਚਾਰਜਾਂ ਦੀਆਂ ਹੈਗੀਆਂ, ਇਹਦੇ ਤੇ ਪਬਲਿਕ ਐਡਰੈਸ ਸਿਸਟਮ ਸਪੀਕਰ ਵਗੈਰਾ ਲੱਗੇ ਹੋਏ, ਉਹਦੇ ਵਿੱਚ ਵੀ ਸਾਡੀਆਂ ਰਿਕਾਰਡਿੰਗ ਵੀ ਸਾਡੇ ਕੋਲ ਹੈਗੀਆਂ। ਮਤਲਬ ਹਰ ਇੱਕ ਬੰਦੇ ਨੂੰ ਅਸੀਂ ਜਾ ਕੇ ਉਹ ਆਰਡਰ ਵੀ ਦਿਖਾਏ ਹੋਏ, ਚਿਪਕਾਏ ਵੀ ਹੋਏ ਆ। ਜੇ ਇਸ ਤੋਂ ਬਾਅਦ ਵੀ ਕਰਨਗੇ ਤੇ ਫਿਰ ਅਸੀਂ ਜਿਹੜੀ ਉਹ FIR ਦਰਜ ਜ਼ਰੂਰ ਕਰਾਂਗੇ।
ਰੇਹੜੀ ਫੜੀ ਵਾਲਿਆਂ ਨੇ ਵੀ ਬੜੀ ਟ੍ਰੈਫਿਕ ਦੇ ਵਿੱਚ ਅੜਚਨ ਪੈਦਾ ਹੁੰਦੀ ਹੈ, ਕਿਉਂਕਿ ਰੇਹੜੀ ਵਾਲੇ ਨੇ ਜਿਹੜੇ ਉਹ ਸਾਈਡ ਤੇ ਰੇਹੜੀ ਲਾ ਲੈਂਦੇ ਨੇ ਤਾਂ ਭੀੜ ਜਮ੍ਹਾਂ ਹੋ ਜਾਂਦੀ ਹੈ। ਉਹਨਾਂ ਵਾਸਤੇ ਕਿਵੇਂ ਹੈ, ਉਹਨਾਂ ਨੂੰ ਸਮਝਾਇਆ ਜਾ ਰਿਹਾ ਜਾਂ ਉਹਨਾਂ ਦਾ ਵੀ ਕਾਰਵਾਈ ਕੀਤੀ ਜਾ
ਨਹੀਂ, ਵੇਖੋ, ਉਹਨਾਂ ਤੇ ਵੀ ਕਾਰਵਾਈ ਹੋਊਗੀ 100%। ਮੈਂ ਅੱਗੇ ਇਹ ਅੱਗੇ ਵੀ ਇਹਨਾਂ ਦੇ ਨਾਲ ਆਲਰੇਡੀ ਅਸੀਂ ਗੱਲਬਾਤ ਵੀ ਕੀਤੀ, ਕੁਝ ਜਗ੍ਹਾ ਵੀ ਇਹਨਾਂ ਨੂੰ ਦਿੱਤੀਆਂ ਹੋਈਆਂ। ਜੇ ਉਹ ਆਪਣੀ ਜਗ੍ਹਾ ਛੱਡ ਕੇ ਜੇ ਬਾਹਰ ਆਉਂਦੇ ਆ, ਕਿਉਂਕਿ ਬਹੁਤ ਸਾਰੀਆਂ ਹੁਣ ਵੇਖੋ ਨਾ, ਜਦੋਂ ਪਾਣੀ ਬਾਰਿਸ਼ ਹੁੰਦੀ, ਪਾਣੀ ਇਕੱਠਾ ਹੋ ਜਾਂਦਾ, ਉਹ ਵੀ ਇਹਨਾਂ ਦੀ ਵਜ੍ਹਾ ਕਰਕੇ। ਉੱਥੇ ਹੀ ਇਹ ਗੰਦਗੀ ਪਾਉਂਦੇ ਆ, ਆਪਣੇ ਲਿਫਾਫੇ ਵੀ ਉੱਥੇ ਸੁੱਟਦੇ ਆ। ਉਹ ਫਿਰ ਜਿਹੜੇ ਸੀਵਰੇਜ ਹੁੰਦੇ ਉਹ ਬਲੌਕ ਹੋ ਜਾਂਦੇ ਆ, ਉਹਦੇ ਨਾਲ ਪ੍ਰੋਬਲਮ ਆਉਂਦੀ ਆ। ਉਹ ਫਿਰ ਜਦੋਂ ਪਾਣੀ ਖੜਦਾ ਤਾਂ ਸੜਕਾਂ ਤੇ ਖੜ ਜਾਂਦੇ ਆ। ਸੜਕ ਤੇ ਫਿਰ ਉਹ ਜਿਹੜੀਆਂ ਲੋਕੀ ਸਮਾਨ ਲੈਂਦੇ ਆ, ਉਹ ਆਪਣੀਆਂ ਗੱਡੀਆਂ ਜਾਂ ਵਹੀਕਲਸ ਉੱਥੇ ਪਾਰਕ ਕਰਦੇ ਆ, ਜਿਹਦੇ ਨਾਲ ਜਿਹੜੀ ਆ ਟ੍ਰੈਫਿਕ ਜਾਮ ਹੁੰਦੀ ਹੈ। ਜੇ ਇਸ ਤੋਂ ਆਲਰੇਡੀ ਅਸੀਂ ਜਿਹੜੀਆਂ ਜਗ੍ਹਾ ਦਿੱਤੀਆਂ ਹੋਈਆਂ, ਜੇ ਉੱਥੇ ਨਹੀਂ ਹੁੰਦੇ ਤੇ ਇਹਨਾਂ ਤੇ ਵੀ ਜਿਹੜੀ ਕਾਰਵਾਈ ਜ਼ਰੂਰ ਹੋਊਗੀ, ਕਿਉਂਕਿ ਇਹ ਵੀ ਇੱਕ ਬੜਾ ਵੱਡਾ ਹੈਗਾ ਵਾ। ਬਹੁਤ ਸਾਰੀਆਂ ਰੇਹੜੀਆਂ ਹੁਣ ਹਰ ਬੰਦੇ ਨੇ ਜਿੱਥੇ ਪੰਜ ਸੀ, ਉੱਥੇ ਹੁਣ 50-50 ਰੇਹੜੀਆਂ ਹੋ ਗਈਆਂ। ਤੇ ਜੇ ਉਹ ਕਰਨਗੇ ਤੇ ਉਹ ਵੀ ਕਾਰਵਾਈ ਜ਼ਰੂਰ ਹੋਊਗੀ।
ਮੈਮ, ਜੇ ਲਾਰੈਂਸ ਰੋਡ ਦੀ ਗੱਲ ਕੀਤੀ ਜਾਵੇ ਬਹੁਤ ਏਰੀਆ, ਲੇਕਿਨ ਇੱਥੇ ਵੀ ਫੋਰ ਵੀਲਰ ਜਿਹੜੇ ਨੇ ਰੋਡ ਦੇ ਉੱਪਰ ਲਾ ਦਿੱਤੇ ਜਾਂਦੇ ਨੇ ਅਤੇ ਜ਼ਿਆਦਾਤਰ ਜਿਹੜੇ ਆਪ ਵੀ ਵਿੱਚ ਹੀ ਬੈਠੇ ਹੁੰਦੇ ਨੇ ਅਤੇ ਜਿਹੜੀ ਡਿਸ ਮਜਾ ਲਈ ਜਾਂਦੀ ਹੈ, ਵਿੱਚ ਹੀ ਸਰਵ ਕੀਤੀਆਂ ਜਾਂਦੀਆਂ ਵੀ ਚੀਜ਼ਾਂ ਵੀ, ਤਾਂ ਉਹਨਾਂ ਨੂੰ ਕਿਵੇਂ, ਉਹਨਾਂ ਦਾ ਵੀ ਚਲਾਨ ਹੋਏਗਾ ਜਾਂ ਉਹਨਾਂ ਨੂੰ ਕਿਸ ਤਰ੍ਹਾਂ ਸਮਝਾਇਆ?
ਨਹੀਂ, ਵੇਖੋ, ਜੇ ਬੰਦਾ ਇਹ ਜ਼ਰੂਰੀ ਹੈ, ਰੋਡ ਤੇ ਤੇ ਕੋਈ ਗੱਡੀ ਪਾਰਕ ਨਹੀਂ ਕਰਨ ਦੇਵਾਂਗੇ। ਚਾਹ ਪੀਣੀ ਆ ਜਾਂ ਰੋਟੀ ਖਾਣੀ ਆ ਜਾਂ ਕੁਛ ਵੀ ਕੋਈ ਸਨੈਕਸ ਲੈਣੇ ਆ, ਵਾਈਟ ਲਾਈਨ ਜਾਂ ਯੈਲੋ ਲਾਈਨ ਹੈਗੀ ਆ, ਉਹਦੇ ਅੰਦਰ ਲਾਉਣਗੇ। ਜੇ ਉਸ ਤੋਂ ਬਾਹਰ ਲਾਉਣਗੇ ਤੇ ਸਾਡੀਆਂ ਟੋ ਵੈਨ ਹੈਗੀਆਂ, ਭਾਵੇਂ ਬੰਦਾ ਵਿੱਚ ਵੀ ਬੈਠਾ ਹੋਵੇ, ਉਹ ਟੋ ਦਾ ਵੀ ਨਾਲ ਪੈਸੇ ਅਸੀਂ ਉਹਦੇ ਕੋਲ ਚਲਾਨ ਲਵਾਂਗੇ। ਜਿਹੜਾ ਸਾਡਾ 1150 ਰੁਪਏ ਦਾ ਚਲਾਨ ਹੈਗਾ, ਉਹ ਚਲਾਨ ਜ਼ਰੂਰ ਲਵਾਂਗੇ। ਔਰ ਜਿਹੜੀਆਂ ਸਾਡੀਆਂ ਆਲਰੇਡੀ ਈ ਚਲਾਨ ਮਸ਼ੀਨ ਆ, ਜਿਹਦਾ ਤੁਸੀਂ ਵੇਖਿਆ ਹੋਣਾ ਸਾਡੇ ਮੁਲਾਜ਼ਮਾਂ ਦੇ ਹੱਥਾਂ 'ਚ ਫੜੀਆਂ ਹੋਈਆਂ, ਉਹ ਜੇ ਉਹ ਉਹ ਜੇ ਉਹਦੀ ਫੋਟੋ ਵੀ ਖਿੱਚਦਾ ਵਾ, ਉਹਦੀ ਸਾਰੀ ਡਿਟੇਲ ਵਿੱਚ ਆ ਜਾਂਦੀ ਆ, ਉਹ ਮੋਬਾਈਲ ਤੇ ਵੀ ਸੈਂਡ ਹੋ ਜਾਂਦੀ। ਸਾਨੂੰ ਉਹ ਵੀ ਨਹੀਂ, ਕਿਸੇ ਨਾਲ ਲੜਨ ਦੀ ਵੀ ਜ਼ਰੂਰਤ ਨਹੀਂ ਹੈਗੀ। ਔਰ ਮੇਰੀ ਲੋਕਾਂ ਅੱਗੇ ਵੀ ਇਹ ਰਿਕੁਐਸਟ ਹੈਗੀ ਹੈ, ਦੁਕਾਨ ਜਿਵੇਂ ਆਪਾਂ ਆਲਰੇਡੀ ਮੈਡਮ ਦੇ ਆਰਡਰ ਹੈਗੇ ਆ, ਪਹਿਲਾਂ ਉਸ ਆਰਡਰਾਂ ਦੀ ਪਾਲਣਾ ਜ਼ਰੂਰ ਕਰਨ। ਔਰ ਜਿਹੜੇ ਰੋਡ ਦੇ ਉੱਤੇ ਜਿਹੜੀਆਂ ਗੱਡੀਆਂ ਪਾਰਕ ਕਰਦੇ ਆ, ਉਹਨਾਂ ਨੂੰ ਵੀ ਮੇਰੀ ਬੇਨਤੀ ਆ, ਆਪਣੀਆਂ ਜਿਹੜੀਆਂ ਗੱਡੀਆਂ ਬਜਾਏ ਤੁਸੀਂ ਮੁੜ ਕੇ ਪੁਲਿਸ ਨਾਲ ਬਹਿਸਾ ਬਸਾਈ ਕਰਨ ਨਾਲੋਂ ਉਹ ਰੂਲ ਰੈਗੂਲੇਸ਼ਨ ਨੂੰ ਫੋਲੋ ਜ਼ਰੂਰ ਕਰਨ, ਜਿਹੜੀਆਂ ਵਾਈਟ ਤੇ ਯੈਲੋ ਲਾਈਨ ਆ ਉਹਦੇ ਅੰਦਰ ਗੱਡੀਆਂ ਲਾਉਣ।
ਮੈਮ, ਜਦੋਂ ਤੁਹਾਡੇ ਵੱਲੋਂ ਇਸ ਤਰ੍ਹਾਂ ਦਾ ਐਕਸ਼ਨ ਹੁੰਦਾ ਤਾਂ ਸਮਾਜ ਸੇਵੀ ਵੀਰ ਵੀ ਸਾਡੇ ਜਿਹੜੇ ਨੇ ਆਵਾਜ਼ ਉਠਾ ਲੈਂਦੇ ਨੇ ਕਿ ਕੋਈ ਮਜ਼ਦੂਰੀ ਨਾਲ ਆਪਣਾ ਪਰਿਵਾਰ ਪਾਲ ਰਿਹਾ ਤਾਂ ਉਹਨੂੰ ਨਜਾਇਜ਼ ਪਰੇਸ਼ਾਨ ਤੰਗ ਕੀਤਾ ਜਾਂਦਾ, ਰੋਡ ਦੇ ਉੱਪਰ ਰੇਹੜੀ ਲਾਈ ਹੈ ਜਾਂ ਕਿਸੇ ਨੇ, ਤਾਂ ਉਹਦੇ ਵਾਸਤੇ ਵੀ ਆਵਾਜ਼ ਬੁਲੰਦ ਕਰਨੀ ਸ਼ੁਰੂ ਕਰ ਦਿੰਦੇ ਨੇ। ਉਹਨਾਂ ਨੂੰ ਕਿਵੇਂ ਦੇ?
ਦੇਖੋ, ਅਸੀਂ ਵੀ ਜੇ ਤੁਸੀਂ ਇਹ ਗੱਲ ਕਰਦੇ ਨਾ, ਗੁਰੂ ਮਹਾਰਾਜ ਦੀ ਕਿਰਪਾ ਨਾਲ ਚਲੋ ਨੌਕਰੀ ਤੇ ਅਸੀਂ ਕਰਨ ਹੀ ਡਏ ਆ, ਨਾਲ ਨਾਲ ਅਸੀਂ ਸੋਸ਼ਲ ਵਰਕ ਵੀ ਕਰਦੇ ਆ, ਇਹ ਜ਼ਰੂਰੀ ਆ। ਪਰ ਇਹ ਵੀ ਤੁਸੀਂ ਵੇਖੋ ਨਾ, ਇੱਕ ਬੰਦੇ ਨੇ ਨਜਾਇਜ਼ ਰੇਹੜੀ ਲਾਈ ਹੋਈ ਆ, ਇਹ ਤਾਂ ਫਿਰ ਬਹੁਤ ਸਾਰੇ ਲੋਕ ਆ ਮਿਹਨਤ ਕਰਦੇ ਆ, ਮੈਂ ਮੰਨਦੀ ਆ ਮਿਹਨਤ ਕਰਦੇ, ਜਦੋਂ ਉਹਨਾਂ ਨੂੰ ਜਗ੍ਹਾ ਦਿੰਦੇ ਫਿਰ ਉਸ ਜਗ੍ਹਾ ਤੇ ਜਾਂਦੇ ਕਿਉਂ ਨਹੀਂ? ਉਸ ਜਗ੍ਹਾ ਤੇ ਜਾਣ। ਪਲੱਸ ਜਦੋਂ ਤੁਸੀਂ ਇਹ ਇਸ ਤਰ੍ਹਾਂ ਦੀ ਇਨਕਰੋਚਮੈਂਟ ਕਰਦੇ, ਜੇ ਰੱਬ ਨਾ ਕਰੇ ਕੋਈ ਇੰਨਾ ਸੀਰੀਅਸ ਬੰਦਾ ਐਂਬੂਲੈਂਸ 'ਚ ਹੋਵੇ, ਬਲੌਕ ਹੋਇਆ ਹੋਵੇ, ਕਿ ਕੋਈ ਸਹੀ ਸਮੇਂ ਤੇ ਨਾ ਜਾ ਸਕੇ, ਤੇ ਫਿਰ ਕੀ ਇਹ ਵੀ ਤੇ ਵੇਖੋ ਨਾ, ਕਈ ਇੱਕ ਨਹੀਂ ਬਹੁਤ ਸਾਰੀਆਂ ਪ੍ਰੋਬਲਮਾਂ, ਕੋਈ ਬੰਦਾ ਵਾ, ਕੋਈ ਬਜ਼ੁਰਗ ਬੰਦਾ ਵਾ ਜਾਂ ਕੋਈ ਐਵੇਂ ਦਾ ਬੰਦਾ, ਉਹਨੂੰ ਕੋਈ ਹਾਰਟ ਦੀ ਪ੍ਰੋਬਲਮ ਆ ਜਾਏ, ਇਸ ਕਰਕੇ ਬਹੁਤ ਸਾਰੀਆਂ ਚੀਜ਼ਾਂ ਵਾ। ਜਵਾਬ ਤੇ ਅਸੀਂ ਦੇਣਾ ਨਾ ਜੀ। ਜੇ ਟ੍ਰੈਫਿਕ ਆ, ਹੁਣ ਜੇ ਅਸੀਂ ਇੱਥੇ ਖੜਦੇ ਆ, ਰੋਡ ਤੇ ਕੰਮ ਕਰਦੇ ਆ, ਕਮ ਸੇ ਕਮ ਕਿਸੇ ਨੂੰ ਦਿਸਦਾ ਤੇ ਹੈ ਨਾ। ਇਹ ਤਾਂ ਨਹੀਂ ਵੀ ਅਸੀਂ ਬੈਠੇ ਹੋਏ ਆ ਆਰਾਮ ਨਾਲ ਤੇ ਮੈਂ ਅੱਗੇ ਆਪਣੇ ਜ਼ੋਨ ਚਾਰਜ ਗਾਂਹ ਆਪਣੇ ਪੁਆਇੰਟਾਂ ਵਾਈਜ਼ ਕਰ ਦੇਣਾ। ਅਸੀਂ ਆਪਣੀ ਜ਼ਿੰਮੇਵਾਰੀ ਸਮਝਦੇ, ਕਿਸੇ ਨਾਲ ਅਸੀਂ ਧੱਕਾ ਨਹੀਂ ਕਰਦੇ। ਜੇ ਕਿਸੇ ਨੂੰ ਪ੍ਰੋਬਲਮ ਆਉਂਦੀ, ਮੈਨੂੰ ਕਦੀ ਵੀ ਕਿਤੇ ਮਿਲ ਸਕਦਾ, ਕਿਤੇ ਨਹੀਂ। ਮੇਰੇ ਜ਼ੋਨ ਚਾਰਜ ਆ, ਸਹੀ ਤਰ੍ਹਾਂ ਸਾਰੇ ਕੰਮ ਕਰਦੇ ਆ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਉਣ ਦੇਵਾਂਗੇ। ਸਾਡੀ ਕੋਸ਼ਿਸ਼ ਆ ਜੇ ਕਿ ਹੱਲ ਵੀ ਜ਼ਰੂਰ ਕੱਢਾਂਗੇ, ਇਹ ਨਹੀਂ ਹੈਗਾ ਵੀ ਧੱਕਾ ਕਰਾਂਗੇ। ਪਰ ਇਹ ਨਹੀਂ, ਹੁਣ ਤੁਸੀਂ ਵੇਖ ਲਓ ਨਾ, ਕਿੰਨਾ ਚਿਰ ਹੋ ਗਿਆ, 1.5 ਸਾਲ ਮੈਂ ਪਹਿਲੋਂ ਲਾਇਆ, ਹੁਣ ਵੀ ਮੈਨੂੰ 2.5-3 ਮਹੀਨੇ ਹੋ ਗਏ, ਪਰ ਲੋਕਾਂ ਨੇ ਉਹ ਸੂਈ ਉੱਥੇ ਦੀ ਉੱਥੇ ਹੀ ਰਹਿ ਗਈ। ਮਤਲਬ ਆਪਾਂ ਬਾਹਰੋਂ ਆਣ ਕੇ ਲੋਕੀ ਬਾਹਰ ਜਾ ਕੇ ਕੀ ਦੱਸਣਗੇ? ਜੇ ਕੋਈ ਬਾਹਰੋਂ ਬੰਦਾ ਆਇਆ ਹੋਇਆ, ਦੂਸਰੀਆਂ ਸਟੇਟਾਂ 'ਚੋਂ ਆਇਆ, ਤੇ ਇਹੋ ਕਹਾਂਗੇ ਵੀ ਇਨਕਰੋਚਮੈਂਟ ਕੀਤੀ ਹੋਈ ਆ, ਬਾਹਰ ਗੱਡੀਆਂ ਲਾਈਆਂ ਹੋਈਆਂ, ਉਸ ਤੋਂ ਬਾਅਦ ਤੁਸੀਂ ਰੇਹੜੀਆਂ ਲਵਾਈਆਂ ਹੋਈਆਂ, ਫਿਰ ਰੇਹੜੀਆਂ ਵਾਲਿਆਂ ਕੋਲ ਪੈਸੇ ਲੈਣ ਡੇ ਜੇ। ਗੁਰੂ ਸ਼ੁਕਰ ਕਰਨਾ ਚਾਹੀਦਾ ਗੁਰੂ ਰਾਮਦਾਸ ਦੇ ਘਰ ਕਿ ਤੁਸੀਂ ਇੱਥੇ ਤੁਹਾਨੂੰ ਇੰਨੀ ਟੂਰਿਸਟ ਆਉਂਦਾ ਤੇ ਤੁਹਾਨੂੰ ਰੋਜ਼ੀ ਰੋਟੀ ਵਾਸਤੇ ਕੋਈ ਕਮੀ ਨਹੀਂ ਹੈਗੀ ਇਸ ਘਰ ਦੇ ਵਿੱਚ। ਤੇ ਆਪਾਂ ਤਾਂ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ, ਮੇਰਾ ਕੋਈ ਆਪਣਾ ਪਰਸਨਲ ਨਹੀਂ ਹੈਗਾ।
ਜਦੋਂ ਅਸੀਂ ਚੰਡੀਗੜ੍ਹ ਚੱਲ ਜਾਂਦੇ ਹਾਂ ਤਾਂ ਆਪਣੇ ਆਪ ਹੀ ਰੂਲ ਫੋਲੋ ਸ਼ੁਰੂ ਹੋ ਜਾਂਦੇ ਨੇ, ਪਰ ਅੰਮ੍ਰਿਤਸਰ ਹੋਇਆ ਜਾਂ Punjab ਦੇ ਵਿੱਚ ਇਸ ਤਰ੍ਹਾਂ ਦੇ ਨਾ ਰੂਲ ਕਿਉਂ ਬਣਦਾ?
ਹੁਣ ਮੈਂ ਇਹੋ ਹੀ ਤੁਹਾਡੀ ਗੱਲ ਤੇ ਗੱਲ ਕਰਨ ਲੱਗੀ ਆ, ਹਰ ਜਗ੍ਹਾ ਤੇ ਅਮੀਰੀ ਗਰੀਬੀ ਤੇ ਗੁਰੂ ਮਹਾਰਾਜ ਨੇ ਦਿੱਤੀ ਹੋਈ ਨਾ, ਚੰਡੀਗੜ੍ਹ ਵਿੱਚ ਵੀ ਤੇ ਹੋਣਗੇ ਨਾ, ਉੱਥੇ ਵੀ ਤੇ ਰੇਹੜੀਆਂ ਲੱਗਦੀਆਂ ਹੋਣਗੀਆਂ ਨਾ। ਤੇ ਵੇਖੋ, ਗੁਰੂ ਮਹਾਰਾਜ ਦੀ ਕਿਰਪਾ ਨਾਲ ਅਸੀਂ ਲੱਗੇ ਹੋਏ ਆ, ਸਾਡੀ ਟੀਮ ਵੀ ਲੱਗੀ ਹੋਈ ਆ, ਸਾਰਿਆਂ ਦੀ ਸਪੋਰਟ ਹੈਗੀ ਆ। ਮਾਨਯੋਗ ਸੀਪੀ ਸਾਹਿਬ ਸਾਡੇ ਜਿਹੜੇ ਆ, ਉਹ ਪੂਰੀ ਸਾਡੇ ਤੇ ਉਹਨਾਂ ਨੂੰ ਵਿਸ਼ਵਾਸ ਹੈਗਾ ਔਰ ਅਸੀਂ ਵੀ 100% ਸਾਡੇ ਪੂਰੀ ਕੋਸ਼ਿਸ਼ ਆ। ਹੁਣ 15 ਅਗਸਤ ਆਉਣ ਡਈ ਆ, ਥ੍ਰੈਟ ਵੀ ਕਈ ਚੀਜ਼ਾਂ ਦੀਆਂ ਆ ਰਹੀਆਂ ਔਰ ਸਾਡਾ ਸਭ ਦਾ ਫਰਜ਼ ਬਣਦਾ ਵੀ ਸਾਨੂੰ ਪਤਾ ਹੋਵੇ ਸਾਡੇ ਬਾਹਰ ਕੌਣ ਖੜਾ ਹੋਇਆ, ਕਿਹਦੀ ਗੱਡੀ ਲੱਗੀ ਹੋਈ ਆ। ਅਨਨੈਸੈਸਰੀ ਚੀਜ਼ਾਂ ਲਾਈ ਜਾਣਗੇ, ਬਾਹਰੋਂ ਆਣ ਕੇ ਲੋਕ ਕਬਜ਼ੇ ਕਰੀ ਜਾਂਦੇ ਆ। ਇਹ ਚੀਜ਼ਾਂ ਦਾ ਜ਼ਰੂਰੀ ਧਿਆਨ ਰੱਖਣਾ ਜਿਹਦੇ ਨਾਲ ਲਾਅ ਐਂਡ ਆਰਡਰ ਜਿਹੜਾ ਉਹ ਮੇਨਟੇਨ ਰਵੇ, ਉਹਦੀ ਪ੍ਰੋਬਲਮ ਨਾ ਆਵੇ।
ਇਹ ਪਿਛਲੇ ਦਿਨੀ ਤੁਸੀਂ ਇੱਕ ਰੂਲ ਬਣਾਇਆ ਸੀ ਕਿ ਮੂੰਹ ਦੇ ਉੱਪਰ ਨਾ ਤਾਂ ਪਰਨਾ ਬੰਨ੍ਹਿਆ ਜਾਵੇਗਾ, ਨਾ ਕੋਈ ਇਸ ਤਰ੍ਹਾਂ ਦਾ ਮੂੰਹ ਢੱਕ ਕੇ ਦੋ ਵਾਰ ਨਾ ਚਲਾਏ ਜਾਣਗੇ, ਪਰ ਜ਼ਿਆਦਾ ਉਹਦਾ ਅਸਰ ਹੋ ਰਿਹਾ ਅੰਮ੍ਰਿਤਸਰ ਦੇ ਵਿੱਚ।
ਨਹੀਂ ਹੋਊਗਾ ਸਰ ਜੀ, ਆਉਣਾ ਕਿਉਂ ਨਹੀਂ ਆਉਣਾ, ਅਸੀਂ ਉਹ ਵੀ ਕੰਮ ਕਰਨਾ ਸ਼ੁਰੂ ਕਰ ਦੇਣਾ।
ਇਹਦੇ ਨਾਲ ਨਾਲ ਅਸੀਂ ਉਹ ਵੀ ਕਰ ਰਹੇ ਹਾਂ। ਜੇ ਵੇਖੋ, ਜੇ ਲੜਕੀਆਂ ਨੂੰ ਜਾਂ ਲੜਕਿਆਂ ਨੂੰ ਇਹ ਲੱਗਦਾ, ਜਿਨ੍ਹਾਂ ਦੀ ਕਟਿੰਗ ਹੈਗੀ ਆ, ਜੇ ਇਹ ਚੀਜ਼ ਦਾ ਇਹਨਾਂ ਨੂੰ ਪ੍ਰੋਬਲਮ ਲੱਗਦੀ ਹੈ ਤਾਂ ਉਹ ਆਪਣਾ ਹੈਲਮਟ ਪਾਉਣ। ਜੇ
ਆਂਦੇ ਨੇ ਕਿ ਸਕਿਨ ਦੀ ਪ੍ਰੋਬਲਮ ਆ ਰਹੀ ਹੈ ਜਾਂ ਧੁੱਪ ਦੀ ਵਜ੍ਹਾ।
ਆ ਤੇ ਉਹਨੂੰ ਹੈਲਮਟ ਪਾਉਣ ਔਰ ਜ਼ਰੂਰੀ ਆ। ਚਲੋ ਮੰਨ ਲਓ ਤੁਸੀਂ ਇੱਥੋਂ ਕੁ ਤੱਕ ਮੂੰਹ ਢੱਕਿਆ, ਠੀਕ ਆ, ਹੁਣ ਤੁਸੀਂ ਸਿਰਫ ਇੱਕ ਆਈਜ਼ ਹੀ ਛੱਡਦੇ ਆ, ਉਹਦੇ ਵਿੱਚ ਕਿਤੇ ਨਾ ਕਿਤੇ ਤੇ ਪ੍ਰੋਬਲਮ, ਰੱਬ ਨਾ ਕਰੇ ਕਿਤੇ ਉਹ ਅੱਖਾਂ ਦੇ ਅੱਗੇ ਆ ਜੇ, ਠੀਕ ਹੈ ਨਾ ਜੀ? ਇਸ ਕਰਕੇ ਬਿਲਕੁਲ ਨਹੀਂ, ਵੇਖੋ ਉਹ ਤੇ ਬਰਦਾਸ਼ਤ ਤੋਂ ਬਾਹਰ ਆ, ਕਿਉਂਕਿ ਅਸੀਂ ਕ੍ਰਿਮੀਨਲ ਦੀ ਜੇ ਆਇਡੈਂਟੀਫਿਕੇਸ਼ਨ ਕਰਨੀ ਹੈ ਤੇ ਫੇਸ ਲਾਉਣਗੇ ਫਿਰ ਹੀ ਪਤਾ ਲੱਗੂਗਾ। ਫਿਰ ਜੋ ਅਸੀਂ ਖਿਲਾਰਾਂਗੇ, ਫਿਰ ਚਲਾਨ ਕੱਟਣਗੇ, ਫਿਰ ਰੌਲਾ ਪਾਉਣਗੇ। ਇਸ ਕਰਕੇ ਮੇਰੀ ਇਹੋ ਹੀ ਬੇਨਤੀ ਹੈ, ਮੂੰਹ ਢੱਕਣਾ ਕੋਈ ਨਹੀਂ ਹੈਗਾ, ਤੁਸੀਂ ਜੇ ਕਰਨਾ ਤੇ ਹੈਲਮਟ ਪਾ ਲਓ।
ਤਾਂ ਹੁਣ ਮੈਮ, ਕਿਵੇਂ ਅੱਜ ਦਾ ਕਿੰਨੇ ਕੁ ਚਲਾਨ ਕੀਤੇ ਜਾ ਰਹੇ ਨੇ ਅੱਜ ਦੇ ਦਿਨ ਦੇ ਵਿੱਚ?
ਚਲਾਨ ਤੇ ਸਾਡੇ ਹੋ ਗਏ ਹੋਣੇ, ਅੱਜ FIR ਜ਼ਰੂਰ ਕਰਾਂਗੇ ਦੋ ਤਿੰਨ, ਜਿੱਥੇ ਜਿੱਥੇ ਅਸੀਂ ਸਮਝਾ ਕੇ ਆਏ ਸੀ। ਮੈਂ ਪਿਛਲੇ 4-5 ਦਿਨਾਂ ਤੋਂ ਲੱਗੀ ਹੋਈ ਸੀ, FIR ਜ਼ਰੂਰ ਦਰਜ ਕਰਾਂਗੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇਹ ਨੇ ਜੀ ਐਸਪੀ ਅਮਨਦੀਪ ਮੈਮ, ਜਿਹੜੇ ਕਿ ਟ੍ਰੈਫਿਕ ਦੇ ਵਿੱਚ ਨੇ ਅਤੇ ਉਹਨਾਂ ਨੇ ਬੜੀ ਸਖਤ ਚੇਤਾਵਨੀ ਦਿੱਤੀ ਹੈ ਕਿ ਜਿਨ੍ਹਾਂ ਨੇ ਵੀ ਨਜਾਇਜ਼ ਕਬਜ਼ੇ ਕੀਤੇ ਹੋਏ ਨੇ ਉਹ ਸੁਧਰ ਜਾਣ, ਨਹੀਂ ਤਾਂ FIR ਦਰਜ ਹੋਏਗੀ। ਪੇਪਰ ਤਾਈਂ, ਪੋਸਟਰ ਤਾਈਂ ਚਿਪਕਾਏ ਜਾ ਰਹੇ ਨੇ। ਅੰਮ੍ਰਿਤਸਰ ਦੇ ਲਾਰੈਂਸ ਰੋਡ ਦੀਆਂ ਤਸਵੀਰਾਂ ਨੇ ਅਤੇ ਟ੍ਰੈਫਿਕ ਦੇ ਨਿਯਮਾਂ ਦੀ ਜਿਹੜੇ ਉਲੰਘਣਾ ਕਰਦੇ ਨੇ ਉਹਨਾਂ ਨੂੰ ਵੀ ਤਾੜਨਾ ਲਾਈ ਜਾ ਰਹੀ ਹੈ ਕਿ ਜੇ ਉਹ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਨੇ ਜਾਂ ਪਾਲਣਾ ਨਹੀਂ ਕਰਦੇ ਤਾਂ ਉਹਨਾਂ ਦੇ ਮੋਟੇ ਚਲਾਨ ਹੋਣਗੇ ਅਤੇ ਨਜਾਇਜ਼ ਕਬਜ਼ੇ ਕਰਨ ਵਾਲਿਆਂ ਤੇ FIR ਦਰਜ ਹੋਵੇਗੀ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ, ਤੁਸੀਂ ਜੁੜੇ ਰਹੋ On Air ਚੈਨਲ ਦੇ।